ਮੱਝਾਂ ਗਾਵਾਂ ਦੇ ਥਣ ਦੀ ਸੋਜ ਜਾਂ ਗੰਢ ਦਾ ਸੌ ਪਰਸੈਂਟ ਦੇਸੀ ਇਲਾਜ। ਕਿਸਾਨ ਦੋਸਤੋ, ਅੱਜ ਤੁਹਾਨੂੰ ਦੱਸਾਂਗੇ ਜਿਹੜੇ ਪਸ਼ੂਆਂ ਦੇ ਥਣਾਂ ਦੇ ਵਿੱਚ ਸੋਜ ਹੋ ਜਾਂਦੀ ਹੈ ਥਣਾਂ ਨੂੰ, ਜਾਂ ਗੰਢ ਬਣ ਜਾਂਦੀ ਹੈ, ਜਾਂ ਸਿੱਧੀਆਂ ਆਉਂਦੀਆਂ, ਜਾਂ ਖੂਨ ਆਉਂਦਾ, ਕਿਸੇ ਵੀ ਤਰ੍ਹਾਂ ਦੀ ਥਣ ਦੀ ਕੋਈ ਵੀ ਦਿੱਕਤ ਆ ਤਾਂ ਤੁਸੀਂ ਆਹ ਨੁਕਤਾ ਵਰਤ ਲਿਓ। ਇਹਦੇ ਨਾਲ ਤੁਹਾਡੇ ਪਸ਼ੂ ਦਾ ਸੌ ਪਰਸੈਂਟ ਥਣ ਠੀਕ ਹੋ ਜਾਊਗਾ। ਕੀ ਕੀ ਚੀਜ਼ਾਂ ਲੈਣੀਆਂ ਇਹਦੇ ਵਿੱਚ ਤੁਹਾਨੂੰ ਦੱਸਾਂਗੇ, ਬਣੇ ਰਹੋ ਵੀਡੀਓ ਦੇ ਐਂਡ ਤੱਕ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਇਸੇ ਤਰ੍ਹਾਂ ਆਪਾਂ ਜਾਣਕਾਰੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਜੇ ਤੁਸੀਂ ਇਹੀ ਫੇ ਵੀਡੀਓ ਫੇਸਬੁੱਕ ਪੇਜ ਉੱਪਰ ਦੇਖ ਰਹੇ ਹੋ ਤਾਂ ਫੇਸਬੁੱਕ ਪੇਜ ਨੂੰ ਫੋਲੋ ਕਰਨਾ ਨਾ ਭੁੱਲਣਾ। ਕਿਸਾਨ ਦੋਸਤੋ, ਜਿੰਨੀਆਂ ਵੀ ਇਹ ਚੀਜ਼ਾਂ ਗੀਆਂ, ਇਹ ਆਪਾਂ ਇੱਕ ਦਿਨ ਦੀ ਖੁਰਾਕ ਦੱਸਾਂਗੇ ਤੁਹਾਨੂੰ, ਤੇ ਪਸ਼ੂ ਨੂੰ ਇੱਕ ਟਾਈਮ ਹੀ ਦੇਣੀ ਹੈ ਇਹ ਖੁਰਾਕ, ਦੂਜੀ ਵਾਰ ਤੁਹਾਨੂੰ ਦੇਣ ਦੀ ਜ਼ਰੂਰਤ ਨਹੀਂ ਪੈਣੀ। ਤੇ ਚਾਰ ਪੰਜ ਚੀਜ਼ਾਂ ਲੈਣੀਆਂ ਆਪਾਂ, ਤੇ ਇਹ ਜਿਹੜੇ ਵੀ ਪਸ਼ੂ ਨੂੰ ਨੁਕਸ ਆ, ਜਾਂ ਸਿੱਧੀਆਂ ਆਉਂਦੀਆਂ ਥਣ ਦੇ ਵਿੱਚੋਂ, ਜਾਂ ਗੰਢ ਆ, ਜਾਂ ਸੋਜ ਹੈ, ਕਿਸੇ ਵੀ ਤਰ੍ਹਾਂ ਦੀ ਦਿੱਕਤ ਆ, ਉਹ ਸਾਰੀ ਹੱਲ ਹੋ ਜੂਗੀ। ਇਹਦੇ ਵਿੱਚ ਆਪਾਂ ਚਾਰ ਚੀਜ਼ਾਂ ਲੈਣੀਆਂ। ਨੰਬਰ ਇੱਕ ਤੇ ਆਪਾਂ ਲੈ ਲੈਣੀ ਆ ਹਲਦੀ ਢਾਈ ਸੌ ਗ੍ਰਾਮ, ਲਾਲ ਮਿਰਚਾਂ ਢਾਈ ਸੌ ਗ੍ਰਾਮ, ਸੀਸਾ ਨਮਕ ਢਾਈ ਸੌ ਗ੍ਰਾਮ ਤੇ ਖੰਡ ਢਾਈ ਸੌ ਗ੍ਰਾਮ, ਮਿੱਠਾ ਸੋਡਾ ਪੰਜਾਹ ਗ੍ਰਾਮ। ਇਹ ਚੀਜ਼ਾਂ ਲੈਣੀਆਂ ਆਪਾਂ। ਇਹ ਚੀਜ਼ਾਂ ਨੂੰ ਸਾਰੀਆਂ ਨੂੰ ਤੁਸੀਂ ਬਰੀਕ ਪੀਸ ਲੈਣਾ। ਜਿਵੇਂ ਕਿ ਸੀਸਾ ਨਮਕ, ਬਹੁਤ ਭਰਾਵਾਂ ਦੇ ਫੋਨ ਆਉਂਦੇ ਕਿ ਸੀਸਾ ਨਮਕ ਕੀ ਹੁੰਦਾ। ਸੀਸਾ ਨਮਕ ਸੇਦਾ ਨੂਣ ਦੇ ਵਿੱਚੋਂ ਨਿਕਲਦਾ ਹੈਗਾ, ਸੀਸੇ ਵਾਂਗੂ ਚਮਕਦਾ, ਡਲੇ ਹੁੰਦੇ ਆ ਉਹਦੇ ਏਡੇ ਏਡੇ, ਪੰਸਾਰੀ ਦੀ ਦੁਕਾਨ ਤੋਂ ਮਿਲੂਗਾ, ਉਹ ਤੁਸੀਂ ਲਿਆ ਕੇ ਪੀਸ ਲੈਣਾ। ਪੀਸਣ ਤੋਂ ਬਾਅਦ ਦੇ ਵਿੱਚ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਪਿੰਨੀਆਂ ਬਣਾਉਣੀਆਂ ਹੈਗੀਆਂ। ਤੁਸੀਂ ਜਿੰਨੀਆਂ ਵੀ ਪਿੰਨੀਆਂ ਬਣਦੀਆਂ, ਪੰਜ ਬਣਦੀਆਂ, ਸੱਤ ਬਣਦੀਆਂ, ਉਹ ਬਣਾ ਲੈਣੀਆਂ ਪਾਣੀ ਦਾ ਛਿੱਟਾ ਲਾ ਕੇ ਚੰਗੀ ਤਰ੍ਹਾਂ। ਤੇ ਜੇ ਪਸ਼ੂ ਤੁਹਾਡਾ ਉਵੇਂ ਹੀ ਖਾਂਦਾ ਪਿੰਨੀ ਤਾਂ ਠੀਕ ਹੈ, ਜੇ ਨਹੀਂ ਵੀ ਖਾਂਦਾ ਤੁਸੀਂ ਅਖਬਾਰ ਲੈ ਲੈਣਾ ਜਾਂ ਕਾਪੀ ਦਾ ਪੇਜ ਲੈ ਲੈਣਾ, ਉਹਦੇ ਵਿੱਚ ਕੱਲੀ ਕੱਲੀ ਪਿੰਨੀ ਵਲੇਟ ਕੇ ਪਸ਼ੂ ਨੂੰ ਖਵਾਈ ਜਾਣੀ ਆ। ਖਵਾਉਣੀ ਇਹ ਹੈਗੀ ਆ ਸ਼ਾਮ ਨੂੰ ਬਿਲਕੁਲ, ਉਦੋਂ ਬਾਅਦ ਚ ਪੱਠੇ ਨਹੀਂ ਪਾਉਣੇ ਪਸ਼ੂ ਨੂੰ, ਪਾਣੀ ਨਹੀਂ ਪਿਆਉਣਾ ਹੈਗਾ। ਇਹ ਨੁਕਤਾ ਤੁਸੀਂ ਸ਼ਾਮ ਨੂੰ ਦੇਣਾ ਹੈ। ਸੁਬਾਹ ਨੂੰ ਤੁਹਾਡੇ ਪਸ਼ੂ ਦਾ ਥਣ ਗੰਢ ਬਣੀ ਹੈ, ਸੋਜ ਹੈ, ਸਿੱਧੀਆਂ ਆਉਂਦੀਆਂ, ਖੂਨ ਆਉਂਦਾ, ਸਭ ਕੁਝ ਠੀਕ ਹੋ ਜਾਊਗਾ। ਹੋਰ ਖੁਰਾਕ ਦੇਣ ਦੀ ਲੋੜ ਨਹੀਂ ਪੈਣੀ ਤੁਹਾਨੂੰ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਹੋਰ ਵੀ ਭਰਾਵਾਂ ਦਾ ਫਾਇਦਾ ਹੋ ਸਕੇ। ਬਹੁਤ ਭਰਾ ਇਹ ਆ ਕਿ ਵੀਡੀਓ ਦੇਖ ਕੇ ਉੱਥੇ ਹੀ ਛੱਡ ਦਿੰਦੇ ਆ, ਗਾਂਹ ਵੀ ਫਾਇਦਾ ਕਰਿਆ ਕਰੋ। ਤੇ ਸਾਰੇ ਭਰਾਵਾਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।